ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਬੜੀ ਦੇਰ ਬਾਅਦ ਜਿਹੜੀ ਕੁਕਿੰਗ ਦੀ ਕੋਈ ਵੀਡੀਓ ਆਪਾਂ ਲੈ ਕੇ ਆਏ ਆ। ਸੋ ਕਿਚਨ ਮੇਰੀ ਨਹੀਂ ਆ, ਕਿਚਨ ਵਾਲੇ ਪਿੱਛੇ ਨੇ, ਪ੍ਰੀਤ ਕਿਚਨ।
ਮੈਂ ਉਹ ਗੱਡੀ 'ਚ ਬੈਠਣਾ ਬਸ।
ਹਾਂਜੀ,
ਲੋ ਖਾਲਸਾ ਜੀ, ਆ ਗਿਆ ਤੁਹਾਡਾ ਸਮਾਨ।
ਕਿਹੜਾ ਆ ਗਿਆ?
ਵਿਨੀਗਰ। ਆਂਟੀ ਕਹਿੰਦੀ ਇਹ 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 ਕਿਹ ਚ ਪਾਣਾ ਹੁਣ? ਮੈਂ ਕਿਹਾ ਆਂਟੀ ਪਤਾ ਤੇ ਮੈਨੂੰ ਵੀ ਨਹੀਂ, ਮੈਂ ਤੇ ਲਿਆ ਨਹੀਂ ਭੇਜਿਆ ਜੇ।
ਨਹੀਂ, ਆਖਣਾ ਮੇਰੀ ਮੰਮਾ ਨੇ ਬਣਾਉਣਾ ਨਾ ਕੁਛ, ਕਹਿੰਦਾ ਕਿ ਆ ਉਹ ਹੈਗੀ ਨਹੀਂ ਸੀ, ਸਿਰਕਾ ਨਹੀਂ ਸੀ ਹੈਗਾ। ਉਹ ਐਡੀ ਵੱਡੀ ਬੋਟਲ ਛੋਟੀ ਲੈ ਆਉਣੀ ਸੀ।
ਛੋਟੀ ਹੈ ਹੀ ਨਹੀਂ।
ਹਾਂ, ਵੈਸੇ ਤੇ ਤਾਂ ਚਾਹੀਦਾ ਤੇ ਦੂਸਰਾ ਹੁੰਦਾ।
ਬੜਾ ਚਿਰ ਕਹਿੰਦੇ ਕਰਨਾ ਕੀ ਆ? ਮੈਂ ਕਿਹਾ ਆਂਟੀ ਪਤਾ ਨਹੀਂ ਕੀ ਕਰਨਾ।
ਆਖਣੇ ਅਚਾਰ ਬਣਾਉਣਾ ਹੈ।
ਇਹਨੂੰ ਕਿਹੜਾ ਇਹ ਕਿਹੜਾ ਖਰਾਬ ਹੋ ਜਾਂਦਾ।
ਨਹੀਂ ਨਹੀਂ, ਇੰਨੇ ਖਰਾਬ ਕਿਉਂ ਹੋਣਾ?
ਆ ਤੇ ਫਿਰ ਰਹਿਣ ਦੇ, ਕੋਈ ਨਹੀਂ।
ਨਹੀਂ ਨਹੀਂ, ਆਪਾਂ ਵੀ ਸਮਗਲਰ।
ਇਹਦੇ ਨਾਲ ਤੇ ਤੁਸੀਂ ਅਚਾਰ ਕਈ ਚੀਜ਼ਾਂ 'ਚ ਪੈਂਦਾ ਹੈ, ਜਿੱਦਾਂ ਤੁਸੀਂ ਆਪਣੇ ਨਿਊਡਲ ਵਗੈਰਾ ਬਣਾਉਂਦੇ ਜੇ ਉਹਨਾਂ 'ਚ ਹੀ
ਬੰਦਾ ਰੂਣ ਯਾਰ।
ਉਹ ਆਪਣੇ ਪਾਏ ਦਾ ਫਿਰ ਕਿੱਤਾ ਆਪਣਾ ਬਾਹਰ ਆ ਹੀ ਜਾਂਦਾ ਵੇਲਾ।
ਪੈਂਦਾ, ਮਨਚੂਰੀਅਨ 'ਚ ਪੈਂਦਾ, ਕਾਫੀ ਚੀਜ਼ਾਂ 'ਚ ਪੈਂਦਾ, ਪਰ ਪਾਉਣਾ ਬਹੁਤ ਥੋੜਾ ਹੁੰਦਾ।
ਆਵਾ ਜੀ ਮੈਂ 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 ਕਹਿਣ ਲੱਗਾ ਸੀ ਕਿ ਆਂਟੀ ਕਹਿੰਦੇ ਨਾ ਕੀ ਕਰਨਾ ਨਾ, ਤੇ ਮੈਂ ਕਿਹਾ ਆਪਾਂ ਤਾਂ ਬਸ, ਮੈਂ ਮੂੰਹ ਨਿਕਲ ਗਿਆ, ਮੈਂ ਆਪਾਂ ਤਾਂ ਬਸ ਸਮਗਲਰ ਆ।
ਸੋ ਵੈਸੇ ਤੇ ਨਾ ਅਚਾਰ ਵਾਸਤੇ ਗੋਲ ਵਾਲਾ ਸਿਰਕਾ ਹੁੰਦਾ। ਸਮਗਲਰ।
ਹਾਂ, ਨਹੀਂ ਪਤਾ ਕੀ ਕਰਨਾ ਹੈ।
ਅੱਛਾ, ਇਹ ਸਮਗਲਰ ਮਤਲਬ ਵੀ ਆਪਾਂ ਸਪਲਾਈ ਕਰਨ ਵਾਲੇ ਆ, ਸਪਲਾਈ ਕਰਨੇ ਕੀ ਕਰਨਾ ਆ।
ਹਾਂ, ਸਪਲਾਈ ਕਰਨ ਵਾਲੇ ਆਪਾਂ ਬਸ।
ਉਹ ਕਹਿੰਦਾ ਸਾਡੇ ਘਰ ਆ ਜਾਓ ਮੇਰੇ ਮਗਰ ਮਗਰ, ਵੇ ਦੱਸਦੇ ਆ ਕੀ ਕਰਨਾ।
ਹਾਂ, ਮਗਰ ਮਗਰ ਉਹਨਾਂ ਨੇ ਚੈਨਲ ਸਬਸਕ੍ਰਾਈਬ ਕਰ ਦੋ।
ਹਾਂ, ਤੇ ਉਹ ਕਿੱਥੇ ਆ ਰਾਈ? ਅੱਛਾ, ਗੱਲਾਂ ਬਾਤਾਂ ਕਰਨ ਲੱਗੇ ਹਾਂ, ਅਸੀਂ ਬਣਾਉਣ ਲੱਗੇ ਹਾਂ ਅੱਜ ਗਾਜਰਾਂ ਦਾ ਅਚਾਰ। ਗਾਜਰਾਂ ਦਾ ਅਚਾਰ ਕੀ, ਗਾਜਰਾਂ ਖਤਮ ਹੋ ਗਈਆਂ ਆ, ਪਿਲਪਿਲੀਆਂ ਜਿਹੀਆਂ ਗਾਜਰਾਂ ਜਿੰਨੀਆਂ ਕੁ ਮੈਨੂੰ ਚੰਗੀਆਂ ਲੱਗੀਆਂ ਮੈਂ ਕੱਢ ਲਈਆਂ।
ਹਾਂ ਵੀ ਚਲੋ
ਤੇ ਡੈਡੀ ਜੀ ਕਹਿੰਦੇ ਕਿ ਮੈਨੂੰ ਜਦੋਂ ਮੈਂ ਇੱਥੇ ਆਵਾਂ ਇਹਨਾਂ ਦੀ ਇਹੀ ਡਿਮਾਂਡ ਹੁੰਦੀ ਕਿ ਅਚਾਰ ਬਣਾ ਲੈ।
ਵਾਹ ਕਿੰਨਾ ਬਿਲਕੁਲ
ਮੈਨੂੰ ਥੋੜਾ ਜਿਹਾ ਪ੍ਰਾਊਡ ਜਿਹਾ ਫੀਲ ਹੁੰਦਾ ਕਿ ਹਾਂ ਮੈਂ ਅਚਾਰ ਬਣਾ ਲੈਂਦੀ ਆ, ਤੇ ਹਨਾ ਨਹੀਂ ਹੁੰਦਾ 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 ਹੁੰਦਾ।
ਉਹ ਚੱਲੀ ਯਾਰ ਜੀ, ਚੱਲੀ ਇੱਧਰ। ਚੱਲੀ ਨਹੀਂ ਯਾਰ, ਯਾਰੀ ਚੱਲੀ ਚੱਲੀ।
ਤੇ ਮੈਂ ਬਣਾਉਣ ਲੱਗੀ ਗਾਜਰਾਂ ਦਾ ਅਚਾਰ। ਬਸ ਵੈਸੇ ਤਾਂ ਇਹਨੂੰ ਆਪਾਂ ਜਿਹੜੇ ਸਾਡੀਆਂ ਵੀਡੀਓ ਦੋ ਤਿੰਨ ਹੈਗੀਆਂ ਗਾਜਰ ਗੋਭੀ ਦੇ ਅਚਾਰ ਵਾਲੀਆਂ, ਇਹ ਫਿਰ ਮੈਂ ਥੋੜਾ ਜਿਹਾ ਆਸਾਨ ਤਰੀਕੇ ਨਾਲ ਬਸ ਝਟਪਟ ਹੀ ਬਣਾ ਲੈਣਾ ਆ ਕਿ ਬਣਾਓ ਤੇ ਉਸੇ ਵੇਲੇ ਖਾਓ।
ਪੁਰਾਣੇ ਯਾਰ।
ਨਾ ਇਹਨਾਂ ਨੂੰ ਮੈਂ ਬੋਇਲ ਕੀਤਾ। ਇੱਕ ਮਿੰਟ ਮੈਂ ਦਿਖਾਉਣੀ ਗਾਜਰਾਂ।
ਆਪਾਂ ਤੇ ਸਾਈਡ ਤੇ ਹੁਣ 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 ਆਪਾਂ ਹੁਣ ਆਪਾਂ ਵੀ ਆਪਾਂ ਵੀ ਹੁਣ ਰਿਟਾਇਰ ਹੋਣ ਦੇ ਵੇਲਾ।
ਇਹ ਆ ਜੀ ਗਾਜਰਾਂ, ਇਹਨਾਂ ਨੂੰ ਪਹਿਲਾਂ ਧੋ ਲਿਆ, ਧੋ ਕੇ ਛਿੱਲ ਕੇ ਤੇ ਆਪਾਂ ਇਸ ਤਰ੍ਹਾਂ ਪੀਸ ਕਰ ਲਿਆ।
ਮੈਂ ਵੀ ਹੁਣ ਤਾਂ ਪਹਿਲਾਂ ਰਿਟਾਇਰ ਕਰਤਾ ਤੂੰ ਵੇਲਾ।
ਇਹ ਲਿਆ ਅਦਰਕ ਲਸਣ ਕ੍ਰਸ਼ ਕਰ ਲਿਆ, ਤੇ ਰਾਈ ਤੇ ਜਿਹੜੀ ਆ ਅਚਾਰ 'ਚ ਜਾਣੀ ਜਾਣੀ ਆ।
ਮੈਨੂੰ ਮਾਂ ਨੇ ਦੇ ਦੇ।
ਇਹ ਹੈਗਾ ਸਿਰਕਾ, ਵੈਸੇ ਸਿਰਕਾ ਤੁਸੀਂ ਕੋਈ ਵੀ ਪਾ ਸਕਦੇ ਜੇ, ਇਹ ਸਾਡੇ ਕੋਲ ਵਾਈਟ ਵਾਲਾ ਹੀ ਆ ਵਿਨੇਗਰ।
ਕੀ ਕਰੀਏ ਯਾਰ।
ਤੇ ਇੱਧਰ ਮੈਂ ਲਿਆ ਆ ਲੌਂਗ, ਲੌਂਗ ਤੇ ਮੱਗ ਇੱਕ ਲਈ ਆ, ਮੋਟੀਆਂ ਕਾਲੀਆਂ ਲਾਚੀਆਂ ਲਈਆਂ, ਨਾਲ ਲਿਆ ਜੀਰਾ ਤੇ ਨਾਲ ਲਈ ਕਾਲੀ ਮਿਰਚ। ਇਹ ਸਾਰੇ ਕੁਛ ਨੂੰ ਆਪਾਂ ਜਿਹੜਾ ਪੀਸ ਲੈਣਾ, ਇਹਦਾ ਪਾਊਡਰ ਬਣਾ ਲੈਣਾ। ਤੇ ਬਸ ਚਲੋ ਹੁਣ ਬਣਾਉਂਦੇ ਆ ਅਚਾਰ। ਆਲੂ ਜੀ ਮੈਂ ਰਾਈ ਵੀ ਵਿੱਚੇ ਪਾ ਦੇਣ ਲੱਗੀ ਆ। ਰਾਈ ਵੀ ਆਪਾਂ ਜਿਹੜੀ ਆ ਪੀਸ ਕੇ ਪਾ ਦਾਂਗੇ, ਤੁਸੀਂ ਸਾਬਤ ਵੀ ਪਾ ਸਕਦੇ ਜੇ ਵੈਸੇ।
ਕਾਲੀ ਮਿਰਚ ਵੀ ਪਾ ਲਈ ਹੈ ਜੀ ਮੰਮੀ ਜੀ, ਸਾਰਾ ਕੁਝ ਪਾ ਲਿਆ। ਸੋ ਆਪਾਂ ਪਹਿਲੋਂ ਹੁਣ ਜਿਹੜਾ ਆ ਸਿਰਕਾ ਤਿਆਰ ਕਰਾਂਗੇ, ਕਿਉਂਕਿ ਇਹ ਇਹ ਆਪਾਂ ਬਣਾਉਣਾ ਖੱਟਾ ਮਿੱਠਾ ਅਚਾਰ, ਤੇ ਇਹਦੇ 'ਚ ਸਾਨੂੰ ਚਾਹੀਦਾ ਗੁੜ ਤੇ ਸਿਰਕਾ। ਪਹਿਲਾਂ ਉਹ ਕਰਦੇ ਹਾਂ।
ਸਟਾਰਟ।
ਲਓ ਜੀ, ਇਹ ਆਪਾਂ ਪਾਉਣੇ ਇਹਦੇ 'ਚ ਜਿਹੜਾ ਜੀਰਾ ਵੀ ਦੋਵੇਂ ਤਰ੍ਹਾਂ ਦਾ ਪੈਂਦਾ, ਚਿੱਟਾ ਵੀ ਤੇ ਕਾਲਾ ਵੀ। ਸੋ ਜਿਹੜਾ ਤੁਹਾਡੇ ਕੋਲ ਹੈਗਾ ਉਹ ਤੁਸੀਂ ਪਾ ਲਓ। ਤੇ ਇਹ ਆਪਾਂ ਥੋੜਾ ਜਿਹਾ ਪਾਉਣ ਲੱਗੇ ਆ ਸਿਰਕਾ, ਤੇ ਸਿਰਕੇ ਦੇ ਵਿੱਚ ਪਾਵਾਂਗੇ ਗੁੜ, ਤੇ ਇਹਦੀ ਆਪਾਂ ਜਿਹੜੀ ਆ ਚਾਸ਼ਨੀ ਜੀ ਬਣਾ ਲਾਂਗੇ। ਇਹ ਪਾਤਾ ਆਪਾਂ ਗੁੜ। ਕਈਆਂ ਨੂੰ ਜ਼ਿਆਦਾ ਖੱਟਾ ਪਸੰਦ ਹੁੰਦਾ, ਕਈਆਂ ਨੂੰ ਘੱਟ ਹੁੰਦਾ, ਸੋ ਆਪਣੇ ਹਿਸਾਬ ਨਾਲ ਪਾ ਲਿਓ ਵੀ ਜਿਸ ਤਰ੍ਹਾਂ ਦਾ ਖੱਟਾ ਮਿੱਠਾ ਤੁਸੀਂ ਖਾਣਾ। ਲਓ ਜੀ, ਇਹ ਆਪਾਂ ਇਹਦੀ ਨਾ ਚਾਸ਼ਨੀ ਜੀ ਬਣਾ ਲਾਂਗੇ, ਪਕਾ ਲਾਂਗੇ ਗੁੜ ਨੂੰ ਸਿਰਕੇ 'ਚ।
ਗੁੜ ਹੀ ਪਾਇਆ, ਖੰਡ ਕਿਉਂ ਨੀ ਪਾਇਆ?
ਖੰਡ ਨਹੀਂ ਪਾਈ ਦੀ ਜੀ, ਗੁੜ ਹੀ ਪਾਈਦਾ ਹੈ। ਵੈਸੇ ਤਾਂ ਸਿਰਕਾ ਵੀ ਜਿਹੜਾ ਦੂਜਾ ਪਾਇਆ ਪਾਈਏ ਵਧੀਆ ਰਹਿੰਦਾ ਗੁੜ ਵਾਲਾ, ਪਰ ਇਹ ਮੈਂ ਦੂਸਰਾ ਹੀ ਲੈ ਲਿਆ, ਇਹ ਵੀ ਪਾ ਲੈਂਦੇ ਆ। ਇੱਧਰ ਰੱਖ ਲਈ ਆਪਾਂ ਕੜਾਹੀ, ਇਹਦੇ 'ਚ ਪਾਵਾਂਗੇ ਤੇਲ। ਲਓ ਜੀ, ਇਹ ਪਾ ਲਿਆ ਸੀ ਸਰੋਂ ਦਾ ਤੇਲ, ਤੇ ਇਹਦੇ 'ਚ ਆਪਾਂ ਪਾ ਦਾਂਗੇ ਲਸਣ। ਕਈ ਪਿਆਜ਼ ਵੀ ਪਾ ਲੈਂਦੇ, ਪਰ ਮੈਂ ਲਸਣ ਤੇ ਉਹੀ ਪਾਇਆ ਆ, ਅਦਰਕ ਹੀ ਪਾਇਆ, ਹੋਰ ਨਹੀਂ, ਪਿਆਜ਼ ਨਹੀਂ ਪਾਇਆ। ਪਿਆਜ਼ ਵੀ ਵੈਸੇ ਪਾਏ ਪਾ ਲਈਦਾ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਣਾ। ਲਓ ਜੀ, ਇੱਧਰ ਸਾਡਾ ਸਿਰਕਾ ਤਿਆਰ ਹੋ ਗਿਆ, ਗੁੜ ਸਿਰਕਾ, ਤੇ ਇਹਨੂੰ ਆਪਾਂ ਕਰ ਦਿੰਦੇ ਬੰਦ। ਤੇ ਇੱਧਰ ਜਿਹੜੇ ਆ ਆਪਾਂ ਪਾ ਦਿੰਦੇ ਆ ਥੋੜੀ ਜਿਹੀ ਹਲਦੀ ਤੇ ਕਾਲੀ ਮਿਰਚ ਮੈਂ ਉਹਦੇ 'ਚ ਵੀ ਪਾਈ ਆ, ਥੋੜੀ ਜਿਹੀ ਹੋਰ ਪਾ ਲੈਂਦੇ ਆ। ਇਹ ਥੋੜਾ ਖਾਂਦੇ ਆ ਤਿੱਖਾ, ਲਾਲ ਮਿਰਚਾਂ ਤੇ ਨਮਕ। ਜ਼ਿਆਦਾ ਤਿੱਖਾ ਖਾਣਾ ਇਹ ਨਾ ਮੁੜ ਕੇ ਆਖੋ ਲੂਣ ਹੀ ਕਰ ਲੂਣ ਹੀ ਕਰਤਾ ਨਿਰਾ।
ਇੰਨਾ
ਤਿੱਖਾ ਹੀ ਖਾਂਦੇ ਜੇ ਤੁਸੀਂ, ਹੋਰ ਕੀ।
ਉਹਨੂੰ ਬੰਦ ਨਹੀਂ ਕੀਤਾ।
ਕਿਹਨੂੰ? ਚਲੋ ਜੀ, ਇਹਨੂੰ ਬੰਦ ਕਰਤਾ। ਹੁਣ ਇਹ ਜਿਹੜੇ ਪੀਸੇ ਹੋਏ ਮਸਾਲੇ ਇਹ ਪਾ ਲੈਣੇ ਸਾਰੇ। ਸੌਖੇ ਜਿਹੇ ਤਰੀਕੇ ਨਾਲ ਆਪਾਂ ਬਣਾਇਆ, ਬਹੁਤਾ ਲੰਮ ਚੜਾ ਵਾਲਾ ਨਹੀਂ ਹੈ ਇਹ। ਹਲਕੇ ਜਿਹੇ ਭੁੰਨ ਕੇ ਨਾਲ ਹੀ ਆਪਾਂ ਪਾ ਦੇਣੀਆਂ ਸਾਰੀਆਂ ਗਾਜਰਾਂ ਵਿੱਚ।
ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਇਹਦੇ 'ਚ ਪਕਾ ਲੈਣਾ। ਪਲਟਾ ਦਵਾਂ? ਹਾਂ, ਪਲਟਾ ਦਵਾ ਤੇ ਕੜਛੀ ਦੇ ਨਾਲ ਨਹੀਂ ਹਿੱਲਣ ਡੀਆਂ। ਲਓ ਜੀ, ਸਾਰੇ ਮਸਾਲੇ ਮਸੂਲੇ ਪਾਤੇ, ਅਚਾਰ ਸਾਡਾ ਗਿਆ ਬਣ। ਲੂਣ, ਮਿਰਚ, ਹਲਦੀ ਸਭ ਕੁਝ ਪਾ ਕੇ ਕਲਰ ਵੇਖੋ ਕਿੰਨਾ ਸੋਹਣਾ ਬਣ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਅਚਾਰ ਠੰਡਾ ਹੁੰਦਾ ਤੇ ਜਿਹੜਾ ਆਪਾਂ ਸਿਰਕਾ ਬਣਾ ਕੇ ਰੱਖਿਆ, ਉਹ ਬਸ ਆਪਾਂ ਇਹਦੇ ਵਿੱਚ ਪਾ ਦੇਣਾ ਤੇ ਚਲੋ ਜੀ, ਅਚਾਰ ਝਟਪਟ ਤਿਆਰ ਤੇ ਖਾਓ। ਮਿਰਚਾਂ ਬੜੀਆਂ, ਮੈਂ ਥੋੜ੍ਹਾ ਜਿਹਾ ਖਾ ਕੇ ਵੇਖਿਆ, ਮਿਰਚ ਬੜੀ ਆ, ਪਰ ਆਪਾਂ ਹਜੇ ਸਿਰਕਾ ਪਾਉਣਾ ਹੈ। ਸਿਰਕਾ ਜਿਹੜਾ ਥੋੜ੍ਹਾ ਅਚਾਰ ਠੰਡਾ ਹੋਊਗਾ, ਫਿਰ ਪਾ ਦੇਣਾ ਵਿੱਚ। ਲਓ ਜੀ, ਇਹ ਸਾਡਾ ਅਚਾਰ ਦੇਖੋ ਤੁਸੀਂ ਕਿੱਡਾ ਵਧੀਆ ਬਣ ਗਿਆ। ਸੋ ਝਟਪਟ ਬਣ ਜਾਂਦਾ, ਬਹੁਤਾ ਕੁਛ ਕਰਨ ਦੀ ਲੋੜ ਨਹੀਂ ਆ। ਤੇ ਇਹਨੂੰ ਬਸ ਤੁਸੀਂ ਕੱਚ ਦੇ ਕਿਵੇਂ, ਜਿਵੇਂ ਆਪਾਂ ਬੋਲ 'ਚ ਕੱਢ ਲਿਆ, ਸੋ ਤੁਸੀਂ ਕਿਸੇ ਡੱਬੇ ਵਗੈਰਾ 'ਚ ਕੱਢ ਲਓ, ਬਿਆਮ 'ਚ ਕੱਢ ਲਓ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।